ਮੈਂ ਉਹਨਾਂ ਨੂੰ ਸਲੂਟ ਕਰਦਾ ਹਾਂ। ਔਰ ਤੁਸੀਂ ਵੀ ਆਪਣੇ ਆਪ ਨੂੰ, ਆਪਣੇ ਸਰੀਰ ਨੂੰ, ਵੈਸੇ ਤੇ ਸਾਰੀ ਖੇਡ ਮਾਲਕ ਦੀ ਹੈ, ਉਹਦੇ ਤੋਂ ਬਿਨਾਂ ਕੁਝ ਵੀ ਨਹੀਂ। ਗੁਰੂ ਕਿਰਪਾ ਕਰੇ ਤੇ ਸਭ ਕੁਝ ਹੈ, ਨਹੀਂ ਤੇ ਕੁਝ ਵੀ ਨਹੀਂ। ਪਰ ਫਿਰ ਵੀ ਕਹਿੰਦੇ ਕੋਸ਼ਿਸ਼ ਕਰਨੀ ਚਾਹੀਦੀ ਹੈ, ਫਿਰ ਕਸ਼ਿਸ਼ ਉਹ ਆਪ ਹੀ ਪੈਦਾ ਕਰ ਦਿੰਦਾ। ਕੋਸ਼ਿਸ਼, ਕਸ਼ਿਸ਼। ਪਾਗਲ ਗਲ ਪਾ। ਭੋਲੇ ਨੂੰ ਕਹਿੰਦੇ ਸੀ ਪਾਗਲ। ਸਾਰੇ ਅੱਛੇ ਬੰਦਿਆਂ ਨੂੰ ਪਾਗਲ ਹੀ ਕਹਿੰਦੇ ਆਏ ਆ। ਤੂੰ ਕਿਉਂ ਹੱਸਦਾ? ਕਿ ਤੈਨੂੰ ਵੀ ਕਹਿੰਦੇ ਆ? ਕੋਈ ਗੱਲ ਨਹੀਂ। या तो दीवाना हंसे या तू जिसे तौफीक दे, वरना इस दुनिया में रह के मुस्कुरा सकता है कौन? ਕੋਈ ਨਹੀਂ ਹੱਸ ਸਕਦਾ। ਐਨੀ ਮਾਇਆ ਹੁੰਦੇ ਹੋਏ ਵੀ ਬੰਦੇ ਦੇ ਚਿਹਰੇ ਉਤਾਰ ਕੇ ਰੱਖਦਾ ਵਾ। ਉਹੀ ਗੋਡਿਆਂ ਥੱਲੇ ਦੇਣ ਵਾਲੀ ਗੱਲ ਹੀ ਹੋ ਗਈ ਨਾ। ਚੱਲ ਪਾ ਲੈ। ਮੁੰਡਿਓ ਡੰਡ ਬੈਠਕਾਂ ਮਾਰੋ, ਕੁੜੀਓ ਆਪਣਾ ਰੂਪ ਸ਼ਿੰਗਾਰੋ, ਸਿਰ ਤੋਂ ਸੁਸਤੀ ਪਰਾਂ ਉਤਾਰੋ, ਤੁਹਾਨੂੰ ਕੀ ਮਜਬੂਰੀ ਏ, ਕੀ ਮਜਬੂਰੀ ਏ? ਰੱਸੇ ਰੁੱਸੇ ਟੱਪ ਲਿਆ ਕਰੋ। ਟੱਪਦੀਆਂ ਨੇ ਕਿ ਨਹੀਂ? ਬਸ ਕੰਧਾਂ ਕਾਵੇ ਨਹੀਂ ਟੱਪਣੇ, ਬਾਕੀ ਠੀਕ ਹੈ।